ਸੋਰਠੇ। ਗੁਰ ਅਰਜੁਨ ਪੁਰਖ ਪਰਮਾਣ, ਪਾਰਥਉ ਚਾਲੈ ਨਹੀਂ ਨੇਜਾ ਨਾਮ ਨੀਸਾਣ। ਸਤਿਗੁਰ ਸ਼ਬਦ ਸਵਾਰਿਆ, ਭਵਜਲ ਸਾਇਰ ਸੇਤ। ਨਾਮ ਹਰੀ ਕਾ ਬੋਹਿਥਾ, ਤੋ ਸਤਿਗੁਰ ਸੰਹੇਤ। ਨਾਮ ਲਾਗ ਜਗ ਉਧਰਿਆ, ਜਗਤ ਉਧਾਰਨ ਨਾਮ ਸਤਿਗੁਰ ਤੁਠੈ ਪਾਇਆ। ਅਬ ਨਾਹਿ ਅਵਰ ਸਰ ਕਾਮ, ਬਾਰੰਤਰ ਪੂਰੀ ਪੜੀ।
ਪੂਰੀ ਪੜੀ, ਪੂਰੀ ਪੈ ਗਈ, ਪੜੀ ਨਹੀਂ ਬੋਲਣਾ, ਪੂਰੀ ਪੜੀ। ਹਾਂਜੀ।
ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਆ, ਤਾਤੇ ਅੰਗਦ ਭਇਆ ਤਤ ਸਿਉ ਤਤ ਮਿਲਾਇਆ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਆ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮਹਿ ਦੀਆ। ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ। ਮੂਰਤ ਪੰਚ ਪਰਮਾਣ ਪੁਰਖ ਗੁਰ ਅਰਜੁਨ ਪਿਖਹੁ ਨੈਣ। ਸਤ ਰੂਪ ਸਤ ਨਾਮ ਸਤ ਸੰਤੋਖ ਧਰਿਓ ਔਰ, ਆਦਿ ਪੁਰਖ ਪ੍ਰਤੱਖ ਲਿਖਿਆ ਅਛਰ ਮਸਤਕ ਧੁਰ। ਪ੍ਰਗਟ ਜੋਤ ਜਗਮਗੈ ਤੇਜ ਭੂ ਮੰਡਲ ਛਾਇਆ, ਪਾਰਸ ਪਰਸ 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 ਗੁਰ ਗੁਰੂ ਕਹਾਇਆ। ਭਨ ਮਥੁਰਾ ਮੂਰਤ ਸਦਾ ਥਿਰ, ਲਾਏ ਚਿਤ ਸਨਮੁਖ ਰਹਉ। ਕਲ ਜੁਗ ਜਹਾਜ ਅਰਜੁਨ ਗੁਰੂ, ਸਗਲ ਸ੍ਰਿਸ਼ਟ ਲਗ ਬੇਤਰਹੁ।
ਭਨ ਮਥੁਰਾ ਮੂਰਤ ਸਦਾ ਥਿਰ, ਲਾਏ ਚਿਤ ਸਨਮੁਖ ਰਹੋ। ਕਲਜੁਗ ਜਹਾਜ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬਿਤ ਰਹੋ। ਲਗ ਬਿਤ ਰਹੋ ਇਹ ਵੀ ਪਾਠ ਹੈ, ਲਗ ਬੇ ਤਰਹੁ ਇਹ ਵੀ ਪਾਠ ਹੈ, ਦੋਨੋਂ ਤਰ੍ਹਾਂ ਇਹ ਸੰਬੰਧਕ ਚੱਲਦਾ ਹੈ ਜੀ। ਲਗ ਬਿਤ ਰਹੋ ਪ੍ਰਮੁੱਖ ਜਾਣਨਾ, ਬੇ ਤੋਂ ਭਾਵ ਹੈ ਵਿਸ਼ੇਸ਼ ਕਰਕੇ। ਕਲਯੁਗ ਜਹਾਜ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਬੇ ਤਰਹੁ, ਇਹ ਪ੍ਰਮੁੱਖ ਪਾਠ ਹੈ, ਚੇਤੇ ਰੱਖਣਾ ਜੀ।
ਤਿਹ ਜਨ ਜਾਚਹੁ ਜਗਤਰ ਪਰ ਜਾਨੀਅਤ, ਬਾਸੁਰ ਰੈਣ ਜਾ ਕੋ ਹਿਤ ਨਾਮ ਸਿਆ।
ਬਾਸੁਰ ਰੈਨ ਬਾਸ।
ਤਿਹ ਪਰ ਜਾਚਹੁ ਜਗਤ ਪਰ ਜਾਨੀਅਤ, ਬਾਸੁਰ ਰੈਨ ਬਾਸ ਜਾ ਕੋ ਹਿਤ ਨਾਮ ਸਿਆ। ਪਰਮ ਅਤੀਤ ਪਰਮੇਸ਼ੁਰ ਕੈ ਰੰਗ ਰੰਗਿਆ, ਬਾਸਨਾ ਤੇ ਬਾਹਰ ਪੈ ਦੇਖੀਅਤ ਧਾਮ ਸਿਆ।
ਸਾਧ ਸੰਗਤ ਜੀ, ਭਾਈ ਸਾਹਿਬ ਜੀ ਪਾਠ ਨੂੰ ਸਪਸ਼ਟ ਕਰਨ ਵਾਸਤੇ ਇੱਥੇ ਆਰਾਮ ਨਾਲ ਸਹਿਜ ਨਾਲ ਕਰ ਰਹੇ ਹਨ, ਪਰ ਜਿਸ ਵੇਲੇ ਇਹ ਪਾਠ ਆਪਣੀ ਚਾਲ ਵਿੱਚ ਚੱਲਦਾ ਹੈ, ਉਸ ਵੇਲੇ ਦੀ ਚਾਲ ਹੋਰ ਹੁੰਦੀ ਹੈ। ਤਿਹ ਜਨ ਜਾਚੋ ਜਗਤ ਪਰ ਜਾਨੀਅਤ, ਬਾਸੁਰ ਰੈਨ ਬਾਸ ਜਾ ਕੋ ਹਿਤ ਨਾਮ ਸਿਉ। ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗਿਓ, ਬਾਸਨਾ ਤੇ ਬਾਹਰ ਪੈ ਦੇਖੀਅਤ ਧਾਮ ਸਿਉ। ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਓ, ਬਿਨ ਭਗਵੰਤ ਰਸ ਨਾਹੀ ਔਰ ਕਾਮ ਸਿਉ। ਮਥੁਰਾ ਕੋ ਪ੍ਰਭ ਸਰਬ ਮੈਂ ਅਰਜਨ ਗੁਰ, ਭਗਤ ਕੈ ਹੇਤ ਪਾਏ ਰਹਿਓ ਮਿਲ ਰਾਮ ਸਿਉ। ਸੋ ਇਸ ਤਰ੍ਹਾਂ ਇਹਦੀ ਚਾਲ ਜਿਹੜੀ ਹੈ ਸਵਈਏ ਦੀ, ਉਹ ਬਣਿਆ ਕਰਦੀ ਹੈ ਕਵਿਤਾਂ ਦੀ, ਸਵਈਆਂ ਦੀ।
ਕਬਿਤ।
ਸੋ ਗੁਰੂ ਖਾਲਸਾ ਜੀ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਇਹ ਬਾਣੀ ਤੁਸੀਂ ਜਦੋਂ ਅਭਿਆਸ ਨਾਲ ਪੜ੍ਹੋਗੇ, ਕਿਸੇ ਵਿਦਵਾਨ ਕੋਲੋਂ ਸੰਥਿਆ ਲਵੋਗੇ, ਤੇ ਫਿਰ ਇਹਦੀਆਂ ਚਾਲਾਂ, ਇਹਦੇ ਉਚਾਰਨ, ਇਹਦਾ ਅੱਗੇ ਪਿੰਗਲ ਸ਼ਾਸਤਰ ਦਾ ਪੂਰਾ ਗਿਆਨ ਇੱਕ ਵੱਖਰਾ ਵਿਸ਼ਾ ਹੈ, ਜਿਹਦੇ ਵਿੱਚ ਇਹਦੀਆਂ ਮਾਤਰਾਵਾਂ, ਇਹਦੇ ਰੂਪ ਦੱਸੇ ਜਾਂਦੇ ਹਨ। ਸੋ ਇਹ ਸਮੁੰਦਰ ਹੈ, ਆਪ ਇਹਦੇ 'ਚ ਪ੍ਰਵੇਸ਼ ਕਰ ਰਹੇ ਹੋ। ਅਰਦਾਸ ਕਰੋ ਅੱਗੇ ਅੱਗੇ ਮਹਾਰਾਜ ਹੋਰ ਕਿਰਪਾ ਕਰਦੇ ਰਹਿਣ। ਸੋ ਭਾਈ ਸਾਹਿਬ ਆਰਾਮ ਨਾਲ ਪਾਠ ਕਰ ਰਹੇ ਨੇ, ਇਸ ਕਰਕੇ ਇੱਥੇ ਚਾਲ ਨਹੀਂ ਦੱਸੀ ਜਾਂਦੀ, ਪਰ ਇਹਦੀ ਚਾਲ ਇਸ ਤਰ੍ਹਾਂ ਜਦੋਂ ਜਿਵੇਂ ਦਾਸ ਨੇ ਪਾਠ ਕੀਤਾ ਹੈ, ਇਸ ਤਰੀਕੇ ਨਾਲ ਇਹਦੀ ਚਾਲ ਬਣਦੀ ਹੈ। ਹਾਂਜੀ।
ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਆ, ਬਿਨ ਭਗਵੰਤ ਰਸ ਨਾਹੀ ਔਰੈ ਕਾਮ ਸਿਆ। ਮਥੁਰਾ ਕੋ ਪ੍ਰਭ ਸਰਬ ਮੈਂ ਅਰਜੁਨ ਗੁਰ ਭਗਤ ਕੈ ਹੇਤ ਪਾਏ ਰਹਿਓ ਮਿਲ ਰਾਮ ਸਿਆ। ਅੰਤ ਨ ਪਾਵਤ ਦੇਵ ਸਭੈ ਮੁਨ, ਇੰਦਰ ਮਹਾਸਿਵ ਜੋਗ ਕਰੀ। ਹੁਣ ਵੇਦ ਬਿਰੰਚ ਵਿਚਾਰ ਰਹਿਓ, ਹਰ ਜਾਪ ਨ ਛਾਡਿਓ ਏਕ ਘਰੀ।
ਹਰ ਜਾਪ ਨਾ ਛਾਡਿਓ ਏਕ ਘਰੀ, ਇਹ ਸਹੀ ਉਚਾਰਨ ਕੀਤਾ ਹੈ ਭਾਈ ਸਾਹਿਬ ਜੀ ਨੇ। ਆਮ ਤੌਰ ਤੇ ਸਾਡੇ ਪਾਠੀ ਛਾਡੋ ਬੋਲ ਜਾਂਦੇ ਨੇ, ਹਰ ਜਾਪ ਨਾ ਛਾਡੋ ਏਕ ਘਰੀ। ਛਾਡੋ ਤੇ ਛਾਡਿਓ ਦੇ ਅਰਥ ਦਾ ਫਰਕ ਹੈ, ਕਿਉਂਕਿ ਡੱਡੇ ਹੇਠਾਂ ਯਈਏ ਦਾ ਨਿਸ਼ਾਨ ਲੱਗਾ ਹੋਇਆ ਹੈ, ਇਸ ਲਈ ਹਰ ਜਾਪ ਨਾ ਛਾਡਿਓ ਏਕ ਘਰੀ।
ਮਥੁਰਾ ਜਨ ਕੋ ਪ੍ਰਭ ਦੀਨ ਦਇਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕਉ, ਗੁਰ ਜੋਤ ਅਰਜੁਨ ਮਾਹਿ ਧਰੀ।
ਜਗ ਔਰ ਨ ਜਾਹਿ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕੀਆ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਆ।
ਜਗ ਔਰ ਨਾ ਯਾਹੇ ਮਹਾਤਮ ਮੈਂ, ਮੈਂ ਬਿੰਦੀ ਤੋਂ ਬਿਨਾ ਪਾਠ। ਇਸ ਜਗਤ ਵਿੱਚ ਇਹੋ ਜਿਹਾ ਮਹਾਤਮਮਈ, ਇਹੋ ਜਿਹਾ ਪ੍ਰਤਾਪਮਈ ਹੋਰ ਕੋਈ ਨਹੀਂ, ਜੋ ਸਤਿਗੁਰੂ ਜੀ ਨੇ ਆਪਣੇ ਅਵਤਾਰ ਨੂੰ ਆ ਕੇ ਸੰਸਾਰ ਤੇ ਪ੍ਰਗਟ ਕੀਤਾ ਹੈ, ਪ੍ਰਕਾਸ਼ਮਾਨ ਕੀਤਾ ਹੈ। ਦੂਸਰੇ ਅਰਥਾਂ ਦੇ ਵਿੱਚ ਮਹਾਤਮ ਵੱਖਰਾ ਵੱਖਰਾ ਵੀ ਕੀਤਾ ਜਾਂਦਾ ਹੈ ਤੇ ਉੱਥੇ ਮੈਂ ਨੂੰ ਵਿੱਚ ਦੇ ਰੂਪ ਵਿੱਚ ਲਿਆ ਜਾਂਦਾ। ਜਗ ਔਰ ਨਾ ਯਾਹੇ, ਇਹੋ ਜਿਹਾ ਜਗਤ ਵਿੱਚ ਹੋਰ ਕੋਈ ਨਹੀਂ ਜੋ ਕਿ ਮਹਾਤਮ ਮੈਂ ਅਗਿਆਨਤਾ ਦੇ ਬਹੁਤੇ ਹਨੇਰੇ ਵਿੱਚ ਆ ਕੇ ਅਵਤਾਰ ਉਜਾਗਰ ਆਨ ਕੀਆ, ਆ ਕੇ ਉਜਾਗਰ ਪ੍ਰਕਾਸ਼ ਕੀਤਾ ਹੈ। ਮਹਾਤਮ ਪਾਠ ਪ੍ਰਮੁੱਖ ਹੈ ਜੀ।
ਹਾਂਜੀ, ਇੱਕ ਪਾਠ ਬਾਰੇ ਸਪਸ਼ਟੀਕਰਨ ਮੈਂ ਬੇਨਤੀ ਕਰਾਂ ਗਿਆਨੀ ਜੀ ਹੋਰਾਂ ਨੂੰ ਦੱਸਣ।
ਜਗ ਮਤਲਬ ਇੱਥੇ ਜਾਹੇ ਕਹਿੰਦੇ ਜੱਜਾ ਛਪਿਆ ਆ। ਜਗ,
ਜਗ ਔਰ ਨਾ ਯਾਹੇ ਮਹਾਤਮ ਮੈਂ,
ਹਾਂਜੀ, ਯਾਹੇ ਜਈਏ ਨਾਲ ਹੀ ਹੈ।
ਯਈਏ ਨਾਲ ਹੀ ਹੈ ਪਾਠ ਸਾਰਾ ਜੀ।
ਹਾਂਜੀ, ਪਤਾ ਲੱਗਾ ਕਿ ਜੱਜਾ ਛਪਿਆ।
ਪ੍ਰਿੰਟ ਹੋਇਆ ਤੇ ਕਈ ਜਿੱਥੇ ਜੱਜਾ ਲੱਗਾ ਜਾਹੇ ਤੇ ਯਈਆ ਕਰ ਲਿਆ ਜਾਵੇ।
ਹਾਂਜੀ, ਜਗ ਔਰ ਨਾ ਯਾਹੇ ਮਹਾਤਮ ਮੈਂ,
ਜਗ ਔਰ ਨ ਯਾਹੇ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕੀਆ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਆ। ਇਹ ਪੱਧਤ ਤੇ ਮਤ ਚੂਕਹਿ ਰੇ ਮਨ, ਭੇਦ ਬਿਭੇਦ ਨ ਜਾਨ ਬੀਆ। ਪਰਤਛ ਹਿਰਦੈ ਗੁਰ ਅਰਜੁਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਆ। ਜਬ ਲਉ ਨਹੀਂ ਭਾਗ ਲੇਲਾਰ ਉਦੈ, ਤਬ ਲਉ ਭ੍ਰਮਤੇ ਫਿਰਤੇ ਬਹੁਤ ਆਇਆ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂ ਮਿਟ ਹੈ ਨਹੀਂ ਰੇ ਪਛੁਤਾਇਆ।
ਨਹੀਂ ਤੇ ਕਬਹੂ ਮਿਟ ਹੈ ਨਹੀਂ ਰੇ ਪਛਤਾਇਓ।
ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂ ਮਿਟ ਹੈ ਨਹੀਂ ਰੇ ਪਛੁਤਾਇਆ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕਉ ਅਵਤਾਰ ਬਨਾਇਆ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਆ। ਕਲ ਸਮੁਦਰ ਭਏ ਰੂਪ, ਪ੍ਰਗਟ ਹਰ ਨਾਮ ਉਧਾਰਨ। ਬਸਹਿ ਸੰਤ ਜਿਸ ਹਿਰਦੈ, ਦੁਖ ਦਾਰਿਦਰ ਨਿਵਾਰਨ। ਨਿਰਮਲ ਭੇਖ ਅਪਾਰ, ਤਾਸ ਬਿਨ ਅਵਰ ਨ ਕੋਈ। ਮਨ ਬਚ ਜਿਨ ਜਾਣਿਓ, ਭਇਓ ਤਿਹ ਸਮਸਰ ਸੋਈ। ਧਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪਰਤਖ ਹਰ।
ਅਜੈ ਗੰਗ ਜਲ ਅਟਲ, ਸਿੱਖ ਸੰਗਤ ਸਭ ਨਾਵੈ। ਨਿਤ ਪੁਰਾਣ ਬਾਚੀਐ, ਵੇਦ ਬ੍ਰਹਮਾ ਮੁਖ ਗਾਵੈ। ਅਜੈ ਚਵਰ ਸਿਰ ਢੁਲੈ, ਨਾਮ ਅੰਮ੍ਰਿਤ ਮੁਖ ਲੀਆ। ਗੁਰ ਅਰਜੁਨ ਸਿਰ ਛਤਰ, ਆਪ ਪਰਮੇਸ਼ਰ ਦੀਆ। ਮਿਲ ਨਾਨਕ ਅੰਗਦ ਅਮਰ ਗੁਰ, ਗੁਰ ਰਾਮਦਾਸ ਹਰ ਪਹਿ ਗਿਆ। ਹਰ ਬੰਸ ਜਗਤ ਜਸ ਸੰਚਰਿਆ, ਸੋ ਕਵਣ ਕਹੈ ਸ੍ਰੀ ਗੁਰ ਮੋਇਆ। ਦੇਵਪੁਰੀ ਮਹਿ ਗਿਆ, ਆਪ ਪਰਮੇਸ਼ਵਰ ਪਾਇਆ। ਹਰ ਸਿੰਘਾਸਨ ਦੀਆ, ਸ੍ਰੀ ਗੁਰ ਤਹਿ ਬੈਠਾਇਆ। ਰਹਸ ਕੀਆ ਸੁਰ ਦੇਵ, ਤੋਹਿ ਜਸ ਜੈ ਜੈ ਜੰਪਹਿ। ਅਸੁਰ ਗਏ ਤੇ ਭਾਗ, ਪਾਪ ਤਿਨ ਭੀਤਰ ਕੰਪਹਿ। ਕਾਟੇ ਸੋ ਪਾਪ ਤਿਨ ਨਰਹੁ ਕੇ, ਗੁਰ ਰਾਮਦਾਸ ਜਿਨ ਪਾਇਆ। ਛਤਰ ਸਿੰਘਾਸਨ ਪਿਰਥਮੀ, ਗੁਰ ਅਰਜੁਨ ਕੋ ਦੇ ਆਇਆ।
ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਅਪਾਰ ਕਿਰਪਾਲਤਾ ਦੁਆਰਾ ਭੱਟਾਂ ਦੇ ਸਤਿਗੁਰਾਂ ਦੀ ਉਪਮਾ ਵਿੱਚ ਰਚਿਤ ਸਵਈਏ ਪਾਠ ਸੰਪੂਰਨ ਹੋਇਆ ਹੈ। ਹੁਣ ਬਾਕੀ ਹੋਰ ਜੋ ਸ਼ਲੋਕ ਦਰਜ ਹੋਣੋਂ ਰਹਿੰਦੇ ਸਨ, ਉਹ ਸਤਿਗੁਰੂ ਜੀ ਨੇ ਅੱਗੇ ਲਿਖੇ ਨੇ, ਜੋ ਕਿ ਸਿਰਲੇਖ ਤੋਂ ਹੀ ਸਪਸ਼ਟ ਹੈ। ਸ਼ਲੋਕ ਵਾਰਾਂ ਤੇ ਵਧੀਕ। ਵਾਰਾਂ ਦੇ ਵਿੱਚ ਜਿਹੜੇ ਸ਼ਲੋਕ ਨਹੀਂ ਆਏ, ਜੋ ਵਾਰਾਂ ਤੋਂ ਵੱਧ ਕੇ ਵਧੀਕ ਨੇ, ਜਿਹੜੇ ਵੱਧ ਗਏ ਨੇ। ਦੂਸਰੇ ਅਰਥਾਂ ਵਿੱਚ ਸ਼ਲੋਕ ਵਾਰਾਂ ਤੇ ਵਧੀਕ। ਵਾਰਾਂ ਦੇ ਵਿੱਚ ਜਿਹੜੇ ਆਏ ਨੇ ਕੁਝ ਸ਼ਲੋਕ ਉਹ ਵੀ ਨੇ, ਕੁਝ ਵਧੀਕ ਜਿਹੜੇ ਅਜੇ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਿੱਛੇ ਕਿਤੇ ਦਰਜ ਨਹੀਂ ਸੀ ਹੋਏ, ਉਹ ਵਾਧੂ ਜਿਹੜੇ ਸ਼ਲੋਕ ਦਰਜ ਹੋਣੋਂ ਰਹਿੰਦੇ ਸਨ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਰੱਖਿਆ ਹੈ। ਇਸ ਕਰਕੇ ਇਹ ਬਾਣੀ ਦਾ ਨਾਮ ਸ਼ਲੋਕ ਵਾਰਾਂ ਤੇ ਵਧੀਕ ਹੈ। ਪਹਿਲਾਂ ਪਹਿਲੇ ਪਾਤਸ਼ਾਹ ਜੀ ਦੇ, ਤੀਸਰੇ ਪਾਤਸ਼ਾਹ ਜੀ ਦੇ, ਚੌਥੇ ਪਾਤਸ਼ਾਹ, ਪੰਚਮ ਪਾਤਸ਼ਾਹ ਜੀ ਦੇ, ਔਰ ਉਹਦੇ ਉਪਰੰਤ ਨੌਵੇਂ ਪਾਤਸ਼ਾਹ ਦੇ ਸ਼ਲੋਕ ਜੋ ਭੋਗ ਦੇ ਸ਼ਲੋਕ ਆਪਾਂ ਕਹਿੰਦੇ ਹਾਂ, ਉਹ ਆਉਂਦੇ ਨੇ। ਆਓ ਸਰਵਣ ਕਰੀਏ, ਪੜ੍ਹੀਏ, ਆਨੰਦ ਮਾਣੀਏ ਜੀ।